ਇਸ ਵਕਤ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ਼ ਬਦਲ ਚੁੱਕਿਆ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ, ਕਈਆਂ ਦੇ ਵਿੱਚ ਦਰਮਿਆਨੀ ਤੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਲੱਗੀ ਆ, ਭਾਰੀ ਮੀਂਹ ਪੈਣ ਲੱਗਿਆ, ਜਿਸ ਦੀ ਕਿ ਇੱਕ ਐਕਸਕਲੂਸਿਵ ਤਸਵੀਰ ਵੀ ਨਿਕਲ ਕੇ ਸਾਹਮਣੇ ਆਈ ਆ ਕਿ ਤੇਜ਼ ਹਵਾਵਾਂ, ਹਨੇਰੀ, ਝੱਖੜ ਵੀ ਚੱਲ ਰਿਹਾ ਤੇ ਇਸ ਬੇਮੌਸਮੀ ਬਰਸਾਤ ਨੇ ਇੱਕ ਵਾਰ ਫਿਰ ਕਿਸਾਨਾਂ ਦੇ ਚਿਹਰੇ ਮੁਰਝਾ ਕੇ ਰੱਖ ਦਿੱਤੇ ਨੇ। ਉਹਨਾਂ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਜਿਹੜੀ ਕੁਝ ਰੌਣਕ ਆਈ ਹੋਈ ਸੀ ਕਿ ਇਸ ਵਕਤ ਸਾਉਣੀ ਦੀ ਫਸਲ ਜਾਣੀ ਕਿ ਝੋਨੇ ਦੀ ਫਸਲ ਦੀ ਵਾਢੀ ਹੋ ਰਹੀ ਆ, ਵੱਢ ਕੇ ਮੰਡੀਆਂ ਦੇ ਵਿੱਚ ਜਾਵੇਗੀ ਤੇ ਉੱਥੇ ਵਿਕ ਕੇ ਚਾਰ ਪੈਸੇ ਉਹਨਾਂ ਦੀ ਜੇਬ ਦੇ ਵਿੱਚ ਆਉਣਗੇ ਤੇ ਉਸ ਤੋਂ ਬਾਅਦ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਨਗੇ। ਪਰ ਇਸ ਵਕਤ ਉਹਨਾਂ ਕਿਸਾਨਾਂ ਦੇ ਚਿਹਰੇ ਮੁਰਝਾਉਣ ਲੱਗੇ ਨੇ ਕਿਉਂਕਿ ਬੇਮੌਸਮੀ ਜਿਹੜੀ ਬਰਸਾਤ ਆ ਪੰਜਾਬ ਦੇ ਵਿੱਚ ਪੈਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦੀ ਕਿ ਤਸਵੀਰ ਵੀ ਸਾਹਮਣੇ ਹੈ ਕਿ ਇਸ ਵਕਤ ਮੁਕਤਸਰ ਸਾਹਿਬ ਦੇ ਮਲੋਟ ਇਲਾਕੇ ਦੇ ਵਿੱਚ ਜਾਂ ਫਿਰ ਕਈ ਬਠਿੰਡੇ ਇਲਾਕੇ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਹਾਲਾਂਕਿ ਬਹੁਤ ਸਾਰੇ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਕਿਸਾਨਾਂ ਦੀ ਹਾਲਾਂਕਿ ਬਹੁਤ ਸਾਰੀ ਫਸਲ ਇਸ ਵਕਤ ਝੋਨੇ ਦੀ ਫਸਲ ਖੇਤਾਂ ਦੇ ਵਿੱਚ ਖੜੀ ਆ, ਉਸ ਦਾ ਨੁਕਸਾਨ ਹੋ ਰਿਹਾ ਤੇ ਨਾਲ ਦੀ ਨਾਲ ਵੱਡੇ ਪੱਧਰ ਤੇ ਇਸ ਵਕਤ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਫਸਲ ਵੱਢੀ ਹੋਈ ਪਈ ਆ ਜਿਹੜੀ, ਉਸ ਦਾ ਵੀ ਨੁਕਸਾਨ ਹੋਵੇਗਾ। ਕਿਸਾਨਾਂ ਦੇ ਚਿਹਰਿਆਂ ਤੇ ਇਸ ਗੱਲ ਦੀ ਚਿੰਤਾ ਆ ਚੁੱਕੀ ਆ। ਦਰਅਸਲ ਜੋ ਹਵਾਵਾਂ ਦਾ ਰੁਖ ਬਦਲਿਆ ਸੀ, ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਤਿੰਨ ਚਾਰ ਦਿਨ ਪਹਿਲਾਂ ਅਲਰਟ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਚਾਰ ਅਤੇ ਪੰਜ ਨਵੰਬਰ ਨੂੰ ਕਈ ਇਲਾਕਿਆਂ ਦੇ ਵਿੱਚ ਹਲਕੀ, ਦਰਮਿਆਨੀ ਜਾਂ ਫਿਰ ਭਾਰੀ ਬਾਰਿਸ਼ ਹੋ ਸਕਦੀ ਹੈ ਤੇ ਉਸੇ ਭਵਿੱਖਬਾਣੀ ਦੇ ਅਨੁਸਾਰ ਇਸ ਵਕਤ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਲੱਗਿਆ, ਭਾਰੀ ਬਾਰਿਸ਼ ਹੋਣ ਲੱਗਿਆ, ਜਿਸ ਦੇ ਨਾਲ ਹਨੇਰੀ ਝੱਖੜ ਵੀ ਚੱਲਿਆ। ਬਹੁਤ ਸਾਰੇ ਕਿਸਾਨ ਜਿਨ੍ਹਾਂ ਨੇ ਆਲੂਆਂ ਦੀ ਬਿਜਾਈ ਕੀਤੀ ਹੋਈ ਆ, ਉਹਨਾਂ ਦੇ ਲਈ ਨੁਕਸਾਨ ਵਾਲੀ ਖਬਰ ਵੀ ਆ ਕਿਉਂਕਿ ਉਸ ਦੇ ਨਾਲ ਵੱਡੇ ਪੱਧਰ ਤੇ ਫਸਲ ਦਾ ਨੁਕਸਾਨ ਵੀ ਹੋਣਾ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿੱਥੇ ਬਹੁਤ ਸਾਰੇ ਕਿਸਾਨਾਂ ਦੇ ਲਈ ਇੱਕ ਨੁਕਸਾਨ ਵਾਲੀ ਖਬਰ ਆ ਕਿ ਪੱਕੀ ਫਸਲ ਦੇ ਉੱਪਰ ਜਦੋਂ ਇਸ ਤਰੀਕੇ ਬੇਮੌਸਮੀ ਬਰਸਾਤ ਪੈਂਦੀ ਹੈ ਤੇ ਉਧਰਲੇ ਪਾਸੇ ਬਹੁਤ ਸਾਰੇ ਆਮ ਪਬਲਿਕ ਦੇ ਲਈ, ਆਮ ਲੋਕਾਂ ਦੇ ਲਈ ਇੱਕ ਰਾਹਤ ਵਾਲੀ ਖਬਰ ਆ, ਖੁਸ਼ੀ ਵਾਲੀ ਲੋਕਾਂ ਦੇ ਚਿਹਰੇ ਦੇ ਉੱਪਰ ਖਬਰ ਆ, ਕਿਉਂਕਿ ਹਵਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਧੂੰਆਂ ਘੁਲਿਆ ਹੋਇਆ ਸੀ, ਏਅਰ ਕੁਆਲਿਟੀ ਇੰਡੈਕਸ ਚਾਰ ਸੌ ਤੋਂ ਪਾਰ, ਕਿਸੇ ਦੇ ਵਿੱਚ ਸਾਢੇ ਚਾਰ ਸੌ, ਚਾਰ ਸੌ ਚੌਵੀ ਪਹੁੰਚਿਆ ਹੋਇਆ ਸੀ। ਇਸ ਦੇ ਨਾਲ ਹਵਾ ਦੀ ਗੁਣਵੱਤਾ ਵਧੇਗੀ, ਜਿਹੜਾ ਧੂੰਆਂ ਹੈ ਜਿਹੜਾ ਉਹ ਮੀਂਹ ਦੇ ਨਾਲ ਹੇਠਾਂ ਬੈਠ ਜਾਵੇਗਾ, ਯਾਨੀ ਕਿ ਹਵਾ ਦੀ ਕੁਆਲਿਟੀ ਵਧੇਗੀ, ਏਅਰ ਕੁਆਲਿਟੀ ਇੰਡੈਕਸ ਜਿਹੜਾ ਪੰਜਾਬ ਦੇ ਵਿੱਚ ਡਾਊਨ ਆ ਜਾਵੇਗਾ। ਸਭ ਤੋਂ ਵੱਧ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਸੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਢੇ ਚਾਰ ਸੌ, ਪਟਿਆਲੇ ਦੇ ਵਿੱਚ ਬਹੁਤ ਏਅਰ ਕੁਆਲਿਟੀ ਇੰਡੈਕਸ ਵਧਿਆ ਸੀ, ਜਿਸ ਕਰਕੇ ਹਾਰਟ ਦੇ ਮਰੀਜ਼ਾਂ ਨੂੰ ਖਾਸ ਕਰਕੇ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਸੀ। ਤੇ ਇਸ ਵਕਤ ਉਹਨਾਂ ਲੋਕਾਂ ਦੇ ਲਈ ਜਿਹੜੇ ਇਸ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਬਹੁਤ ਜ਼ਿਆਦਾ ਦੇ ਵਿੱਚ ਸਾਹ ਲੈਣ ਦੇ ਵਿੱਚ ਦਿੱਕਤ ਮਹਿਸੂਸ ਕਰ ਰਹੇ ਸੀ, ਉਹਨਾਂ ਨੂੰ ਜਿਹੜਾ ਘਬਰਾਹਟ ਮਹਿਸੂਸ ਹੁੰਦੀ ਸੀ, ਵਾਰ-ਵਾਰ ਡਾਕਟਰ ਦੀ ਸਲਾਹ ਲੈਣੀ ਪੈਂਦੀ ਸੀ ਜਾਂ ਫਿਰ ਹਸਪਤਾਲ ਐਡਮਿਟ ਹੋਣਾ ਪੈਂਦਾ ਸੀ, ਉਹਨਾਂ ਦੇ ਲਈ ਰਾਹਤ ਵਾਲੀ ਖਬਰ ਆ ਕਿਉਂਕਿ ਇਸ ਦੇ ਨਾਲ ਮੌਸਮ ਕੁਝ ਸਾਫ਼ ਹੋ ਸਕਦਾ। ਜਿਹੜਾ ਵਿਜ਼ੀਬਿਲਟੀ ਆ ਉਹ ਵੀ ਵੱਧ ਸਕਦੀ ਆ। ਪਰ ਇਸ ਵਕਤ ਇਸ ਨੇ ਕਿਸਾਨਾਂ ਦੇ ਚਿਹਰੇ ਮੁਰਝਾ ਕੇ ਰੱਖ ਦਿੱਤੇ ਨੇ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਬਹੁਤੇ ਇਲਾਕਿਆਂ ਦੇ ਵਿੱਚ ਇਸ ਵਕਤ ਬੱਦਲਵਾਈ ਹੈ, ਬੱਦਲ ਛਾ ਚੁੱਕੇ ਨੇ ਤੇ ਉਧਰਲੇ ਪਾਸੇ ਕਈ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ ਝੱਖੜ ਤੇ ਨਾਲ ਹਲਕੀ ਦਰਮਿਆਨੀ ਤੇ ਕਈ ਇਲਾਕਿਆਂ ਦੇ ਵਿੱਚ ਤਾਂ ਭਾਰੀ ਬਾਰਿਸ਼ ਵੀ ਹੋਣ ਲੱਗ ਚੁੱਕੀ ਹੈ। ਐਕਸਕਲੂਸਿਵ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਇਲਾਕੇ ਦੀ ਹੈ, ਜਿੱਥੇ ਇਸ ਵਕਤ ਭਾਰੀ ਬਾਰਿਸ਼ ਹੋਣ ਲੱਗੀ ਹੈ ਤੇ ਇਸ ਦੇ ਨਾਲ ਕਿਸਾਨਾਂ ਦੇ ਚਿਹਰੇ ਵੀ ਮੁਰਝਾਉਣ ਲੱਗੇ ਨੇ, ਕਿਉਂਕਿ ਝੋਨੇ ਦੀ ਪੱਕੀ ਫਸਲ ਆ ਜੋ ਮੰਡੀਆਂ ਦੇ ਵਿੱਚ ਸੁੱਟੀ ਹੋਈ ਹੈ ਜਾਂ ਖੇਤਾਂ ਦੇ ਵਿੱਚ ਖੜੀ ਆ, ਉਸ ਦੇ ਨਾਲ ਇਸ ਦਾ ਨੁਕਸਾਨ ਹੋ ਸਕਦਾ, ਕਿਉਂਕਿ ਜਿਸ ਤਰੀਕੇ ਪਹਿਲਾਂ ਹੀ ਕਿਸਾਨ ਕਹਿ ਰਹੇ ਨੇ ਕਿ ਇਸ ਸਾਲ ਜਿਹੜੇ ਬੇਮੌਸਮੇ ਮੀਂਹ ਪਏ ਨੇ, ਅਖੀਰ ਦੇ ਵਿੱਚ ਆ ਕੇ ਜਦੋਂ ਫਸਲਾਂ ਨੂੰ ਬੂਰ ਪੈਂਦਾ ਉਸ ਦੇ ਨਾਲ ਝੋਨੇ ਦਾ ਝਾੜ ਵੱਡੇ ਪੱਧਰ ਤੇ ਘਟਦਾ। ਪਰ ਇਸ ਵਕਤ ਇਸ ਬੇਮੌਸਮੇ ਮੀਂਹ ਨੇ ਇੱਕ ਵਾਰ ਫਿਰ ਕਿਸਾਨਾਂ ਦੇ ਚਿਹਰੇ ਮੁਰਝਾ ਕੇ ਰੱਖ ਦਿੱਤੇ ਨੇ। ਪਰ ਆਮ ਲੋਕ, ਖਾਸ ਤੌਰ ਤੇ ਹਾਰਟ ਪੇਸ਼ੈਂਟ, ਜਿਨ੍ਹਾਂ ਨੂੰ ਸਾਹ ਲੈਣ ਦੇ ਵਿੱਚ ਇਸ ਜ਼ਹਿਰੀਲੀ ਹਵਾ ਦੇ ਵਿੱਚ ਦਿੱਕਤ ਆ ਰਹੀ ਸੀ, ਉਸ ਨੂੰ ਜਿਹੜਾ ਰਾਹਤ ਵਾਲੀ ਖਬਰ ਹੈ। ਇਸੇ ਮਸਲੇ ਦੇ ਉੱਪਰ ਬਹੁਤ ਸਾਰੀ ਸਿਆਸਤ ਵੀ ਹੋ ਰਹੀ ਸੀ ਤੇ ਜੇਕਰ ਇਹ ਹਵਾ ਮੀਂਹ ਸਾਰੇ ਪੰਜਾਬ ਦੇ ਵਿੱਚ ਪੈ ਜਾਂਦਾ, ਹਵਾ ਦੀ ਜਿਹੜੀ ਗੁਣਵੱਤਾ ਉਹ ਵਧੀਆ ਹੋ ਜਾਂਦੀ ਆ, ਸਿਆਸਤ ਵੀ ਕੁਝ ਇਸ ਮਸਲੇ ਦੇ ਉੱਪਰ ਠੰਡੀ ਪੈਂਦੀ ਨਜ਼ਰ ਆਵੇਗੀ।